shambu border ਦੇ ਉੱਤੇ ਅੱਜ ਕਿਸਾਨਾਂ ਦੇ ਧਰਨੇ ਨੂੰ ਦੋ ਸੌ ਦਿਨ ਪੂਰੇ ਹੋ ਗਏ ਨੇ ਤੇ ਅੱਜ shambu border ਦੇ ਉੱਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਹੋਵੇਗਾ ਤੇ ਜਿੱਥੇ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ ਸ਼ਾਮਿਲ ਹੋਣਗੀਆਂ। ਦੱਸ ਦਈਏ ਕਿ ਇਸ ਗੱਲ ਦਾ ਜਿਹੜਾ ਐਲਾਨ ਹੈ ਉਹ ਪਹਿਲਾਂ ਹੀ ਕਰ ਦਿੱਤਾ ਗਿਆ ਸੀ ਕਿ ਇਕੱਤੀ ਅਗਸਤ ਨੂੰ ਜਿਹੜਾ ਇਕੱਠ ਹੈ shambu border ਦੇ ਉੱਤੇ ਹੋਵੇਗਾ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਸ਼ਾਮਿਲ ਹੋਣਗੀਆਂ ਤੇ ਕੇਂਦਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਕਰਨਗੇ ਕਿਸਾਨ। ਹਾਲਾਂਕਿ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤਾਂ ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜੇ ਧਰਨੇ ਤੇ ਬੈਠਣ ਦੀ ਰਣਨੀਤੀ ਹੈ ਉਹ ਉਲੀਕੀ ਗਈ ਹੈ ਤੇ ਦੱਸ ਦਈਏ ਕਿ ਲਗਾਤਾਰ ਜਿਹੜੇ ਧਰਨੇ ਤੇ ਕਿਸਾਨ ਬੈਠੇ ਨੇ ਤੇਰਾਂ ਫਰਵਰੀ ਤੋਂ ਬੈਠੇ ਨੇ, ਜਦੋਂ ਕਿ ਕਿਸਾਨਾਂ ਦੇ ਨਾਲ ਜਿਹੜੀ ਤਸ਼ੱਦਦ ਹੈ ਉਹ ਵੀ ਢਾਈ ਜਾਂਦੀ ਹੈ ਤੇ ਉਸ ਤੋਂ ਬਾਅਦ shambu border ਹੈ ਜਿਹੜਾ ਉਹ ਪੂਰੀ ਤਰ੍ਹਾਂ ਬੰਦ ਕੀਤਾ ਗਿਆ ਹੈ। ਤੇ ਦੱਸ ਦਈਏ ਕਿ ਜਿਵੇਂ ਸੁਪਰੀਮ ਕੋਰਟ ਦੇ ਵੱਲੋਂ ਵੀ ਕਿਹਾ ਗਿਆ ਕਿ ਛੇਤੀ ਤੋਂ ਛੇਤੀ ਇਸ ਬਾਰਡਰ ਨੂੰ ਖੁਲਾਇਆ ਜਾਵੇ, ਜਿਸ ਦੇ ਕਾਰਨ ਬੀਤੀ ਦਿਨੀ ਮੀਟਿੰਗਾਂ ਵੀ ਹੁੰਦੀਆਂ ਨੇ, ਦੋਵੇਂ ਸੂਬਿਆਂ ਦੀ ਜਿਹੜੀ ਪੁਲਿਸ ਹੈ ਉਹਨਾਂ ਦੇ ਨਾਲ ਮਿਲ ਕੇ ਮੀਟਿੰਗ ਹੁੰਦੀ ਹੈ, ਪਰ ਨਤੀਜਾ ਕੋਈ ਨਹੀਂ ਨਿਕਲਦਾ, ਜਿਹੜੀ ਕਿ ਮੀਟਿੰਗਾਂ ਨੇ ਉਹ ਬੇਸਿੱਟਾ ਨਿਕਲਦੀਆਂ ਨੇ। ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਇਕੱਤੀ ਅਗਸਤ ਨੂੰ ਜਿਹੜੀ ਯਾਨੀ ਕਿ ਅੱਜ ਇਕੱਤੀ ਅਗਸਤ ਨੂੰ ਰਣਨੀਤੀ ਨਵੀਂ ਉਲੀਕੀ ਜਾਵੇਗੀ, ਜਿਸ ਦੇ ਕਰਕੇ ਜਥੇਬੰਦੀਆਂ ਅੱਜ shambu border ਦੇ ਉੱਤੇ ਇਕੱਠੀਆਂ ਹੋਣਗੀਆਂ ਤੇ ਅਗਲੀ ਰਣਨੀਤੀ ਦਾ ਜਿਹੜਾ ਗੱਲਬਾਤ ਹੈ ਉਹ ਕੀਤੀ ਜਾਵੇਗੀ। ਤੇ ਇਸ ਦੇ ਵਿਚਾਲੇ ਜੇਕਰ ਗੱਲ ਕਰੀਏ ਕਿਸਾਨਾਂ ਦੀਆਂ ਮੰਗਾਂ ਦੀ ਤਾਂ ਕਿਸਾਨਾਂ ਦੀਆਂ ਮੇਨ ਮੰਗਾਂ ਉਹੀ ਨੇ ਕਿ ਜਿਹੜਾ ਪਿਛਲੇ ਸਾਲ ਯਾਨੀ ਕਿ ਜਿਹੜਾ ਪਿਛਲੇ ਸਵਾ ਸਾਲ ਦੇ ਵਿੱਚ ਧਰਨਾ ਲੱਗਿਆ ਸੀ ਉਸ ਦੌਰਾਨ ਜਿਹੜੀਆਂ ਮੰਗਾਂ ਸੀ ਉਹ ਪੂਰੀਆਂ ਨਹੀਂ ਹੋਈਆਂ। ਇਸ ਦੇ ਨਾਲ ਹੀ ਐਮਐਸਪੀ ਦੀ ਮੰਗ ਅਤੇ ਲਖੀਮਪੁਰ ਖੀਰੀ ਵਾਲਾ ਮਾਮਲਾ ਤੇ ਹੋਰ ਵੀ ਕਈ ਮਾਮਲੇ ਨੇ ਜਿਨ੍ਹਾਂ ਦੇ ਉੱਤੇ ਕਿਸਾਨ ਨੇ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਕੇਂਦਰ ਦੇ ਵੱਲੋਂ ਸੁਣੀ ਨਹੀਂ ਜਾਂਦੀ। ਕੋਈ ਵੀ ਜਿਹੜੀ ਮੀਟਿੰਗ ਹੈ ਉਹਨਾਂ ਦੇ ਪੱਖ ਦੇ ਵਿੱਚ ਨਹੀਂ ਹੁੰਦੀ, ਜਿਸ ਦੇ ਵਿੱਚ ਹਮੇਸ਼ਾ ਜਿਹੜੀਆਂ ਮੀਟਿੰਗਾਂ ਨੇ ਉਹ ਬੇਸਿੱਟਾ ਨਿਕਲਦੀਆਂ ਨੇ। ਜਿਸ ਦੇ ਸਬੰਧ ਵਿੱਚ ਅੱਜ khanauri border ਦੇ ਉੱਤੇ ਵੱਡਾ ਇਕੱਠ ਹੋਵੇਗਾ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਇਸ ਇਕੱਠ ਤੋਂ ਬਾਅਦ ਕੀ ਰਣਨੀਤੀ ਹੈ ਜਿਹੜੀ ਉਲੀਕੀ ਜਾਵੇਗੀ, ਕੀ ਫੈਸਲਾ ਹੈ ਜਿਹੜਾ ਸਾਹਮਣੇ ਆਵੇਗਾ।